ਰੁਕ ਲਗਾਓ ਵਾਤਾਵਰਨ ਬਚਾਓ ਤਾਹਿਤ ਲਾਈਨੈਜ ਕਲੱਬ ਲੁਧਿਆਣਾ ਵੈਜੀਟੇਰੀਅਨ ਦੇ ਸਹਿਯੋਗ ਨਾਲ ਗਨਪਤੀ ਸਟੇਟ ਦੇ ਮਾਲਕ ਸੰਦੀਪ ਕੁਮਾਰ ਅਨੇਜਾ ਨੇ ਆਪਣੀ ਟੀਮ ਨਾਲ ਰਲ ਕੇ ਇਲਾਕੇ ਨੂੰ ਹਰਾ-ਭਰਾ ਅਤੇ ਛਵਚ ਬਣਾਉਣ ਲਈ ਫਲਦਾਰ ਅਤੇ ਛਾਂਦਰ ਬੂਟੇ ਲਗਾਉਣ ਦੀ ਮਹਿੰਮ ਚਲਾਈ ਗਈ। ਇਸ ਮਹਿੰਮ ਦਾ ਉਦਘਾਟਨ ਹਲਕਾ ਗਿਲ ਐਮ ਐਲ ਏ ਸਰਦਾਰ ਜੀਵਨ ਸਿੰਘ ਸੰਘੋਵਾਲ ਵੱਲੋਂ ਕੀਤਾ ਗਿਆ ਜਿਸ ਦੇ ਤਹਿਤ ਅੱਜ ਫਲਦਾਰ ਅਤੇ ਛਾਂਦਰ ਬੂਟੇ ਵੀ ਵੰਡੇ ਗਏ। ਅੱਗੇ ਕੀ ਕਿਹਾ ਆਉ ਸੁਣਦੇ ਹਾਂ। ਅੱਜ ਲੋਇੰਜ਼ ਕਲੱਬ ਵੈਜੀਟੇਰੀਅਨ ਇਹਨਾਂ ਦਾ ਹੀ ਸੰਸਤਾ ਬਣੀ ਹੋਈ ਆ ਆਪਾਂ ਖੜੇ ਆ ਇੱਥੇ ਟਿੱਬੇ 'ਚ ਇਹਨਾਂ ਨੇ 2 ਸਾਲ ਹੋ ਗਏ ਬੂਟੇ ਲਗਾਉਣ ਦਾ ਜਿਹੜਾ ਵਾਤਾਵਰਣ ਸ਼ੁੱਧ ਕਰਨ ਵਾਸਤੇ ਬੂਟੇ ਲੱਗ ਰਹੇ ਨੇ ਮੈਂ ਸਾਰਿਆਂ ਨੂੰ ਤੁਹਾਡੇ ਜਰੀਏ ਕਹਿਣਾ ਚਾਹੁੰਦਾ ਵੀ ਇਹਨਾਂ ਦਾ ਪ੍ਰਾਲਾ ਬੜਾ ਵਧੀਆ ਕਿਉਂਕਿ ਇਹ ਜਿਹੜਾ ਬੂਟਾ ਜਿਹਨੂੰ ਦਿੰਦੇ ਆ ਉਹਦੀ ਦੇਖਭਾਲ ਵੀ ਜਾ ਕੇ ਕਰਦੇ ਆ ਵੀ ਤੇਰੇ ਘਰ ਅਸੀਂ ਜਾ ਕੇ ਦੇਖ ਕੇ ਆਵਾਂਗੇ ਹੁਣ ਆਪਾਂ ਫੋਟੋ ਕਚਵਾ ਲਈ ਉਹ ਲਾਤੀ ਫੇਸਬੁੱਕ ਤੇ ਪਾਤੀ ਬਸ ਲੋਕ ਕਹਿੰਦੇ ਵੀ ਸਾਡਾ ਦਾ ਵੀ ਮਬੂਟੇ ਲਾਲ ਬੜਾ ਬੰਦਾ ਬਹੁਤ ਵਧੀਆ ਵਾ ਜੇ ਆਪਾਂ ਆਪਣੇ ਸਾਹ ਚੱਲਦੇ ਰੱਖਣੇ ਨੇ ਤਾਂ ਆਪਾਂ ਨੂੰ ਇੱਕ ਬੂਟਾ ਹਰ ਸਾਲ ਇਸ ਮਹੀਨੇ ਦੇ ਵਿੱਚ ਪਰਮਾਤਮਾ ਨੇ ਆਪਾਂ ਨੂੰ ਸੌਣ ਭਾਦੋਂ ਦੇ ਵਿੱਚ ਨਾ ਪੌਦੇ ਨੂੰ ਪਾਣੀ ਪਾਉਣ ਦੀ ਲੋੜ ਪੈਣੀ ਆ ਆਪਣੇ ਆਪ ਹੀ ਉਹਨੇ ਆਪਣੇ ਪੈਰਾਂ ਤੇ ਖੜ ਜਾਣਾ ਉਸ ਤੋਂ ਬਾਅਦ ਆਪਾਂ ਉਹਨੂੰ ਪਾਣੀ ਪਾਈਏ ਜਿਵੇਂ ਆਪ ਖੁਦ ਪਾਣੀ ਪੀਂਦੇ ਆ ਉਹਦੇ ਵੀ ਦੇਖ ਰਹੀ ਆ ਆਪਾਂ ਤੇ ਤੁਹਾਡੇ ਜਰੀਏ ਮੈਂ ਦੁਆਰਾ ਫਿਰ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਇੱਕ ਇੱਕ ਬੂਟਾ ਆਪਾਂ ਆਪਣੀ ਯਾਦ ਵਾਸਤੇ ਸਾਡੇ ਬਜ਼ੁਰਗ ਨੇ ਸੰਗੋ ਵਾਲੇ ਦੇ ਵਿੱਚ ਸ਼ਮਸ਼ਾਨ ਘਾਟ ਚ ਪਿਪਲ ਲਾਇਆ ਸੀਗਾ ਹਰ ਰੋਜ਼ ਮੇਰਾ ਬਾਪੂ ਜਾਇਆ ਕਰੇ ਕਹਿੰਦਾ ਪਾਣੀ ਪਾ ਕੇ ਉਹਨਾਂ ਅੱਜ ਉਹ ਛਾਹ ਦੇ ਰਿਆ ਲੋਕਾਂ ਦੇ ਥੱਲੇ ਬੈਠਦੇ ਆ ਆਪਾਂ ਆਪਣੀ ਯਾਦ ਵਾਸਤੇ ਯਾਰ ਮੇਰੀ ਨਿੰਮ ਲਾਈ ਹੋਈ ਆ ਮੇਰਾ ਅਮਰੂਦ ਲਾਇਆ ਹੋਇਆ ਯਾਦ ਤਾਰੂਗੇ ਆਪਦੇ ਬੱਚਿਆਂ ਨੂੰ ਵੀ ਆ ਲਾ ਕੇ ਗਏ ਸੀਗੇ ਇੱਕ ਇੱਕ ਬੂਟਾ ਆਪਾਂ ਨੂੰ ਸਾਰਿਆਂ ਨੂੰ ਪਾਲਣਾ ਚਾਹੀਦਾ ਜਿਵੇਂ ਆਪਾਂ ਪਾਣੀ ਪੀਂਦੇ ਆ ਤਾਂ ਉਹਨਾਂ ਨੂੰ ਵੀ ਆਪਾਂ ਪਾਣੀ ਦੇ ਕੇ ਪਾਲੀਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ ਇਹਨਾਂ ਨੇ ਮੇਰੇ ਭਰਾਵਾ ਨੇ ਇੰਡਸਟਰੀਅਲ 'ਚ ਬੈਠੇ ਆ ਸਾਰੇ ਬੜੀਆਂ ਐਵੇਂ ਇਹਨਾਂ ਨੂੰ ਕਹਿ ਕੇ ਚੱਲਿਆ ਵੀ ਮੈਨੂੰ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਲਾਈਟ ਦੀਆਂ ਵੀ ਜੋ ਵੀ ਆਉਂਦੀ ਆ ਤੁਹਾਨੂੰ ਮੈਂ ਲਿਖ ਕੇ ਦਿਓ ਆਪਾਂ ਤੁਹਾਡੀਆਂ ਸਰਕਾਰ ਦੇ ਹੁੰਦੇ ਹੋਏ ਉਹ ਗੱਲ ਸਮੱਸਿਆਵਾਂ ਜਿਹੜੀ ਤੁਹਾਡੀ ਹੱਲ ਕਰਾਂਗੇ ਅਸੀਂ ਇਹਨੂੰ ਤਾਂ ਹਲਕੇ ਵਿੱਚ ਇਸ ਸਮੇਂ ਕਾਫੀ ਐਨਓਸੀ ਸਮੱਸਿਆਜ਼ ਕਾਫੀ ਆ ਰਹੀ ਹੈ ਨਸੀਜਾਂ ਜੈਕੀਆ ਨਹੀਂ ਹੋ ਪਾ ਰਹੀਆਂ ਜੋ ਕਾਫੀ ਨੇ ਕੰਮ ਘਟਾ ਆਪਣੇ ਬਸ ਉਹ ਜਿਹੜਾ ਮਾਨ ਸਾਹਿਬ ਨੇ ਪਹਿਲਾਂ ਕਹਿ ਕਹਿ ਵੀ ਦੱਸਤਾ ਸੀਗਾ ਵੀ ਐਨਓਸੀ ਤੋਂ ਥੋੜੀ ਜੀ ਉਹ ਕੋਰਟ ਦੇ ਵਿੱਚ ਮਸਲਾ ਚੱਲਦਾ ਜਲਦੀ ਉਹ ਹੱਲ ਹੋ ਜਾਣਾ ਸਾਰਿਆਂ ਨੂੰ ਕੋਈ ਐਨਓਸੀ ਦੀ ਲੋੜ ਨਹੀਂ ਪੈਣੀ ਸਾਰਿਆਂ ਦੀਆਂ ਰਿਸ਼ਤੀਆਂ ਹੋਣਗੀਆਂ ਸਭ ਕੁਝ ਹੋ ਬਸ ਪਹੁੰਚਿਆ ਤੁਹਾਡੇ ਕੋਲ ਐਮਐਲਏ ਸਾਹਿਬ ਸਾਡੇ ਪਹੁੰਚੇ ਲਾਈਨ ਕਲੱਬ ਦੇ ਮੈਂਬਰਾਂ ਸੀ ਔਰ ਅਸੀਂ ਬੂਟੇ ਵੰਡਦੇ ਆ ਪਿਛਲੇ ਸਾਲ ਵੀ ਵੰਡੇ ਸੀ ਐਤਕੀ ਵੀ ਵੰਡੇ ਆ ਔਰ ਉਸ ਤੋਂ ਪਹਿਲਾਂ ਵੀ ਅਲੱਗ-ਅਲੱਗ ਏਰੀਆਾਂ 'ਚ ਵੰਡਦੇ ਆ ਤੇ ਉਹਦੇ ਲਈ ਸਾਨੂੰ ਗਵਰਨਮੈਂਟ ਦਾ ਐਮਐਲਏ ਸਾਹਿਬ ਦਾ ਬੜਾ ਸਹੀ ਹੋ ਗਿਆ ਕਿੰਨੇ ਕੁ ਮੋਕੇ ਆ ਗਏ ਅੱਜ ਇੱਥੇ ਜੀ ਅਸੀਂ ਤਕਰੀਬਨ ਹਰ ਸਾਲ ਹੀ ਜੀ 4-5000 ਬੂਟਾ ਡੰਡਦੇ ਆ ਹੁਣ ਇਹ 31 ਅਗਸਤ ਤੱਕ ਇਹ ਰੈਗੂਲਰ ਚੱਲੇਗਾ ਕਿਹੜੇ-ਕਿਹੜੇ ਬੂਟੇ ਨੇ ਜੀ ਆਪਕੋ ਸਾਰੇ ਹੀ ਬੂਟੇ ਹੈਗੇ ਆ ਸਾਰੇ ਬੂਟਿਆਂ ਦੇ ਵਿੱਚ ਫਲਦਾਰ ਬੂਟੇ ਵੀ ਤੇ ਦੂਜੇ ਬੂਟੇ ਵੀ ਸਾਰੇ ਬੂਟੇ ਆ ਜਿਤਨਾ ਕੋ ਬੂਟੇ ਲਗਾਉਣ ਦੇ ਬੂਟੇ ਪਿੰਡ ਦਾ ਕੰਮ ਦਾ ਬਹੁਤ ਲੋਕ ਕਰਦੇ ਨੇ ਕਾਫੀ ਮਤਲਬ ਮੇਰੀ ਸੰਸਾਵਾ ਨੇ ਚੱਲੀ ਆ ਰਹੀ ਹੈ ਪਰ ਲੇਕਿਨ ਦੇਖਭਾਲ ਵੀ ਕਰਨੀ ਅਸੀਂ ਨਾਲ ਦੇਖਭਾਲ ਵੀ ਕਰਦੇ ਆ ਸਾਡਾ ਲਾਈਨ ਕਲੱਬ ਪੂਰਾ ਪੂਰੇ ਮੈਂਬਰ ਧਿਆਨ ਕਰਦੇ ਆ ਵੀ ਹਰੇਕ ਜਿਹੜੀਆਂ ਚਲਵਾਨੀਆਂ ਹਾਂ ਵੇੜੀਆਂ ਚਲਵਾਨਣੀਆਂ ਹਾਂ ਹਾਂ ਪਰਿਵਾਰ ਔਰ ਅਸੀਂ ਪੂਰਾ ਧਿਆਨ ਰੱਖਦੇ ਆ ਵੀ ਫੈਕਟਰੀਆਂ 'ਚ ਵੀ ਲੱਗਣ ਤਾਂ ਕਿ ਪ੍ਰਦੂਸ਼ਣ ਤੋਂ ਰਾਹਤ ਮਿਲ ਸਕੇ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਹ ਕਰਕੇ ਦੇਖੀਏ ਬਸ ਬੂਟੇ ਜਿਹੜੇ ਲੈ ਕੇ ਜਾਣ ਉਹ ਉਹਦੇ ਪਾਲਣਾ ਕਰਨ ਉਹਨੂੰ ਪਾਲਣ ਔਰ ਵਧੀਆ ਢੰਗ ਨਾਲ ਉਹਦੀ ਰੱਖੀ ਕਰਨ ਜਿਵੇਂ ਬੱਚੇ ਪਾਲਦੇ ਆ ਆਪਾਂ ਉਸ ਤਰ੍ਹਾਂ ਹੀ ਪਾਲਣ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਬਸ ਬੂਟੇ ਲਗਾਓ ਬੂਟੇ ਲਗਾ ਕੇ ਉਹਨਾਂ ਨੂੰ ਪਾਲੋ ਮੇਰੀ ਬੂਟੇ ਰਗਾਉਣ ਦਾ ਜ਼ਿੰਮੇਵਾਰੀ ਖਤਮ ਨਹੀਂ ਹੁੰਦੀ ਆਪਾਂ ਬੂਟੇ ਲਗਾ ਕੇ ਉਹਨਾਂ ਨੂੰ ਪਾੜਨਾ ਵੀ ਆ ਜਿਸ ਤਰ੍ਹਾਂ ਉਹਨੇ ਪੈਸੇ ਵਾਸਤੇ ਹਟੇ ਨੇ ਕਿ ਜਿਸ ਤਰ੍ਹਾਂ ਆਂਬੋ ਜਾਂ ਜਾਮਣ ਵਗੈਰਾ ਵੀ ਆਪਾਂ ਬੀਜ ਵਗੈਰਾ ਖਾਂਦੇ ਆ ਉਹਨਾਂ ਨੂੰ ਆਪਾਂ ਇਹ ਸਰਕਾਰੀ ਜਗ੍ਹਾ ਜਾਂ ਕਿ ਪ੍ਰਾਈਵੇਟ ਜਗ੍ਹਾ ਤੇ ਉਹ ਮੁਸਲੀਬ ਦਬਦੋ ਆਪੇ ਬੂਟਾ ਹਰਾ ਹੋ ਜਾਊਗਾ ਬੂਟਿਆਂ ਦੇ ਨਾਲ ਹੀ ਸਾਡੀ ਜ਼ਿੰਦਗੀ ਹੈ ਮੈਂ ਲਾਈਨਸ ਕਲੱਬ ਲੁਧਿਆਣਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਵਾਤਾਵਰਨ ਸ਼ੁੱਧ ਕਰਾਉਣ ਖਾਤਰ ਅੱਜ ਇਹ ਉਪਰਾਲਾ ਕੀਤਾ ਅਤੇ ਮਾਨਯੋਗ ਐਮ ਐਲ ਏ ਸਾਹਿਬੀ ਧੰਨਵਾਦ ਕਰਦਾ ਜਿਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਬੂਟਾ ਲਾਉਣ ਦੀ ਸ਼ੁਰੂਆਤ ਕੀਤੀ ਹੈ ਅੱਜ ਦਾ ਇਹ ਉਪਰਾਲਾ ਸਾਡੀ ਉਸੇ ਕੜੀ 'ਚ ਇੱਕ ਅਗਲਾ ਸਟੈਪ ਹੈ ਜੋ ਅਸੀਂ ਕੁਝ ਸਾਲ ਪਹਿਲਾਂ ਸ਼ੁਰੂ ਕੀਤਾ ਪਹਿਲਾਂ ਅਸੀਂ 28 ਪਿੰਡ ਕਵਰ ਕੀਤੇ ਨੇ ਪਾਇਲ ਬਲੌਕ ਦੇ 15 ਪਿੰਡ ਕਵਰ ਕੀਤੇ ਨੇ ਖੰਨੇ ਦੇ ਤੇ ਪਿਛਲੇ ਸਾਲ ਐਮਐਲਏ ਸਾਹਿਬ ਦੇ ਹੱਥੋਂ ਇਹ ਮਹਿੰਮ ਸ਼ੁਰੂ ਕੀਤੀ ਅਸੀਂ ਇਹ ਸਾਨੇਵਾਲ ਬਲੌਕ ਵਾਸਤੇ ਜਾਂ ਕਹਿ ਲਈਏ ਗਿਲ ਕੰਸਟੀਚੂਐਂਸੀ ਵਾਸਤੇ ਪਿਛਲੇ ਸਾਲ ਅਸੀਂ ਕਰੀਬ 5000 ਬੂਟੇ ਇਸ ਇਲਾਕੇ ਚ ਲਵਾਏ ਨੇ ਸਾਡਾ ਕੰਮ ਕਰਨ ਦਾ ਤਰੀਕਾ ਬੜਾ ਕਲੀਅਰ ਹੈ ਬੜੇ ਪ੍ਰੋਪਰ ਤਰੀਕੇ ਨਾਲ ਕਰਦੇ ਆਂ ਪਿੰਡਾਂ 'ਚ ਅਸੀਂ ਬੈਨਰ ਲਵਾ ਕੇ ਮੁਨਾਦੀ ਕਰਾ ਕੇ ਲੀਫਲੈਟ ਵੰਡ ਕੇ ਲੋਕਾਂ ਨੂੰ ਮੋਟੀਵੇਟ ਕੀਤਾ ਵੀ ਆਓ ਸਾਡੇ ਕੋਲੋਂ ਬੂਟੇ ਲਓ ਫਲਦਾਰ ਤੇ ਆਪਣੇ ਵਿਹੜੇ 'ਚ ਲਗਾਓ ਤੇ ਉਹਨੂੰ ਬੱਚਿਆਂ ਵਾਂਗੂ ਪਾਲਨਾ ਹੈ ਅਸੀਂ ਚੈੱਕ ਕਰਦੇ ਆਂ ਜਾ ਕੇ ਵੀ ਇਹ ਬੂਟਾ ਸਾਥੋਂ ਤਿੰਨ ਗਏ ਸੀ ਰਜਿਸਟਰ 'ਚ ਲਿਖਿਆ ਹੋਇਆ ਦੇਖੀ ਅਸੀਂ ਉਹਨਾਂ ਪਾਲੇ ਕਿਉਂ ਸੁੱਟ ਤੇ ਅਸੀਂ ਉਹਨੂੰ ਕਹਿ ਕੇ ਦੇਨੇ ਵੀ ਇਹ ਬੂਟੇ ਦਿੱਤੇ ਤੁਹਾਨੂੰ ਦੋ ਦਿੱਤੇ ਤਿੰਨ ਦਿੱਤੇ ਇੱਕ ਦਿੱਤਾ ਜੋ ਵੀ ਲੈ ਕੇ ਜਾ ਰਹੇ ਹੋ ਵਧੀਆ ਤਰੀਕੇ ਨਾਲ ਲਾਓ ਉਹਨੂੰ ਬੱਚਿਆਂ ਵਾਂਗੂ ਪਾਲਨਾ ਹੈ ਅਸੀਂ ਚੈੱਕ ਕਰਨਾ ਜੇ ਨਹੀਂ ਕਰਦੇ ਤਾਂ ਫਿਰ ਇਹ ਸਮਝ ਲਓ ਸਾਡੇ ਵੱਲੋਂ ਪੈਨਲਟੀ ਹੈ ਤੁਹਾਡਾ ਤੇ ਇਹ ਅਸੀਂ ਪਿਛਲੇ ਸਾਲ ਇਸ ਇਲਾਕੇ ਸ਼ੁਰੂ ਕੀਤਾ ਟੋਟਲ ਸਾਨੂੰ 7 ਸਾਲ ਹੋ ਗਏ ਬੂਟੇ ਲਵਾਉਂਦੇ ਆ ਇਹ ਮੋਹਮਸਾਈ 7 ਸਾਲ ਪਹਿਲਾਂ ਲਾਇਨਸ ਕਲੱਬ ਨੇ ਸ਼ੁਰੂ ਕੀਤੀ ਸੀ ਤੇ ਅਸੀਂ ਮਾਨ ਨਾਲ ਕਹਿ ਸਕਦੇ ਆ ਵੀ 28 ਪਿੰਡ ਕਵਰ ਕਰ ਲਏ 15 ਕਵਰ ਕਰ ਲਏ ਪਿਛਲੇ ਸਾਲ ਅਸੀਂ 12 ਪਿੰਡਾਂ ਇਸ ਇਲਾਕੇ 12 ਪਿੰਡਾਂ ਲਾਇਆ ਤੇ ਹੁਣ ਵੀ ਇਹ ਪਿੰਡਾਂ ਦੀ ਲਿਸਟ ਵੀ ਦੇਤੀ ਹੈ ਨਾਲ ਲੀਫਲੈਟ 5000 ਭੇਜੇ ਜਾ ਰਹੇ ਨੇ ਅੱਜ ਹੀ ਐਮਐਲਏ ਸਾਹਿਬ ਨੇ ਅੱਜ ਉਦਘਾਟਨ ਕਰਤਾ ਹੈ 31 ਅਗਸਤ ਤੱਕ ਰੋਜ਼ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਇੱਥੇ ਬੰਦੇ ਬੈਠਣਗੇ ਰਜਿਸਟਰ ਮੇਨਟੇਨ ਹੋਏਗਾ ਬੂਟੇ ਦਿੱਤੇ ਜਾਣਗੇ ਇਲਾਕਾ ਨਿਵਾਸੀਆਂ ਨੂੰ ਔਰ ਫ੍ਰੀ ਹੈਗੀ ਸੇਵਾ ਹੈ ਤੇ ਅਸੀਂ ਜਾ ਕੇ ਚੈੱਕ ਕਰਦੇ ਹਫਤੇ ਬਾਅਦ ਅਸੀਂ ਘੁੰਮ ਜਾਨੇ ਵੀ ਆਜੋ ਪਿੰਡ ਦੇਖਣਾ ਆਜੋ ਪਿੰਡ ਦੇਖਣਾ ਆਜੋ ਪਿੰਡ ਦੇਖਣਾ ਬੂਟੇ ਲੱਗੇ ਕਿ ਨਹੀਂ ਲੱਗੇ ਸਾਡੇ ਮੀਟਿੰਗ ਮੈਂਬਰ ਸਰਪਾ ਹੈ ਮੈਂਬਰ ਨੇ ਕਿੰਨੇ ਗੰਦਾਂ ਸੇ ਜੋ ਸਾਡਾ ਲਾਇਨਸ ਕਲੱਬ ਇੰਟਰਨੈਸ਼ਨਲ ਬਹੁਤ ਵੱਡੀ ਸੰਸਥਾ ਹੈ ਕਹਿ ਸਕਦੇ ਆ ਦੁਨੀਆ ਦੀ ਸਭ ਤੋਂ ਵੱਡੀ ਐਨ ਜੀਓ ਹੈਗੇ ਜਿਸ ਤਸਕਰੀਬ 15 ਲੱਖ ਮੈਂਬਰ ਅਸਾਂ ਦੇ ਦੁਨੀਆ ਦੇ 210 ਮੁਲਕਾਂ ਚ ਸਾਡੇ ਮੈਂਬਰ ਨੇ ਤੇ ਅਸੀਂ ਇੱਥੇ ਪੰਜਾਬ ਵਿੱਚ ਕੋਈ ਪੰਜਾਬ ਕੀ ਲੁਧਿਆਣੇ ਦੀ ਗੱਲ ਕਰਾਂ ਤਾਂ ਲੁਧਿਆਣੇ ਚ 15 16 ਸਾਡੇ ਬ੍ਰਾਂਚਾ ਨੇ ਤੇ ਹਰ ਇਲਾਕੇ ਤੇ ਅਸੀਂ ਹਰ ਕਿਸਮ ਦੀ ਸੇਵਾ ਕਰ ਰਹੇ ਹਾਂ ਅੱਜ ਕੱਲ ਸਾਡੀ ਜਿਹੜੀ ਪ੍ਰਾਇਓਰਟੀਜ਼ ਹੈਗੀ ਹੈ ਉਹ ਬੂਟੇ ਲਗਾਉਂਦੀ ਹੈ ਆਦਰਵਾਇਸ ਸਾਰਾ ਸਾਲ ਕੰਮ ਚੱਲਦਾ ਅਸੀਂ ਫਰਵਰੀ ਚ ਅੱਖਾਂ ਦਾ ਕੈਂਪ ਲਾਇਆ ਸੀ ਸਾਡੇ ਸੰਦੀਪ ਜੀ ਨੇ ਉਹ ਸਪான்ਸਰ ਕੀਤਾ ਸੀਗਾ 35 ਬੰਦਿਆਂ ਨੂੰ ਫ੍ਰੀ ਆਪਰੇਸ਼ਨ ਕਰਾ ਕੇ ਦਿੱਤੇ ਨੇ 150 ਬੰਦਿਆਂ ਨੂੰ ਫ੍ਰੀ ਐਨਕਾ ਦਿੱਤੀਆਂ ਦਵਾਈਆਂ ਦਿੱਤੀਆਂ ਮਤਲਬ ਇਹ ਨਹੀਂ ਕਿ ਇੱਕ ਪ੍ਰੋਜੈਕਟ ਨਹੀਂ ਸਾਡਾ ਬਹੁਤ ਕਿਸਮ ਦੇ ਪ੍ਰੋਜੈਕਟ ਚੱਲਦੇ ਰਹਿੰਦੇ ਨੇ ਸਕੂਲਾਂ ਜਾ ਕੇ ਅਸੀਂ ਬੱਚਿਆਂ ਨੂੰ ਦਿੰਨੇ ਆ ਕਿਤਾਬਾਂ ਕਾਪੀਆਂ ਗਰੀਬਾਂ ਨੂੰ ਜਿੱਥੇ ਲੋੜ ਹੈ ਅਸੀਂ ਹੋਰ ਕੰਮ ਕਰਦੇ ਆ ਜਿਵੇਂ ਅਸੀਂ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਅਸੀਂ ਟ੍ਰਾਫਿਕ ਅਵੇਅਰਨੈਸ ਦੀ ਟ੍ਰੇਨਿੰਗ ਦਿੰਨੇ ਆ ਜਿਹੜੇ 10ਵੀਂ 12ਵੀਂ ਵਾਲੇ ਬੱਚੇ ਨੇ ਮਤਲਬ ਇਹ ਵੀ ਹਰ ਫੀਲਡ ਵਿੱਚ ਅਸੀਂ ਸੇਵਾ ਦੇ ਰਹੇ ਆ ਤੇ ਬਿਲਕੁਲ ਨਰੋਲ ਫਰੀ ਸੇਵਾ ਹੁੰਦੀ ਹੈ ਸਮਾਜ ਸੇਵਾ ਜਿਹਨੂੰ ਕਹਿੰਨੇ ਆ ਵੀ ਅਸੀਂ ਦੇਨੇ ਆ ਤਾਂ ਕਿ ਸਾਡਾ ਸਮਾਜ ਵਧੀਆ ਸੋਹਣਾ ਸਮਾਜ ਹੋਵੇ ਜਿੱਚ ਲੈ ਟਰੈਕ ਸਾਨੂੰ ਜਗ੍ਹਾ ਵੀ ਹੋਵੇ ਤੇ ਆਉਣ ਵਾਲਾ ਸਾਡਾ ਜਿਹੜਾ ਭੁੱਖਾ ਹੈ ਉਹ ਚੜ੍ਹਦਿਆਂ ਕਰਾ ਬਣਾ ਜਿਹੜਾ ਪ੍ਰਾਯਤਨਾ ਕੀਤਾ ਗਿਆ ਬਾਪੂ ਜੀ ਨਾਲ ਮਿਲ ਕੇ ਇਕ ਤਾਂ ਕਾਫੀ ਜਿਹੜੇ ਬੰਦੇ ਗਏ ਨੇ ਕਿਤੇ ਨਾਲ ਜਿਹੜਾ ਠੀਕ ਹੋ ਗਿਆ ਇਹ ਕੱਲ ਅਸੀਂ ਸਾਨੂੰ 1000 ਕਬੂਟਾ ਮਿਲਿਆ ਕੁਝ ਤੁਮੋਟ ਨਰਸੀ ਤੋਂ ਮਿਲਿਆ ਤੇ ਕੁਝ ਦਰਾਹੇ ਨਰਸੀ ਤੋਂ ਮਿਲਿਆ ਤੇ ਅਗਲੇ 10 15 ਦਿਨ ਸਾਡੇ 10 ਤੋਂ 12 ਦਿਨ ਲੰਘ ਜਾਣਗੇ ਏ ਬੂਟੇ ਅਸੀਂ ਵੰਡ ਲਾਂਗੇ ਤੇ ਉਸ ਤੋਂ ਬਾਅਦ ਅਸੀਂ ਦੋ ਤੋਂ ਬੂਟੇ ਮੈਂ ਹੋਰ ਲੈ ਕੇ ਆਉਣੇ ਆਹ ਹੋਰ ਲੈ 200 ਹੋਰ ਵੀ ਆ ਗਿਆ 1500 ਪਹਿਲਾਂ 1500 ਇਸ਼ੂ ਕਰਾਇਆ ਸੀ ਜਿਉਂ 1000 ਮਿਲ ਗਿਆ ਸਾਨੂੰ 200 ਅੱਜ ਮਿਲ ਗਿਆ ਤੇ 500 ਸਾਡਾ ਪੈਂਡਿੰਗ ਰਹਿ ਗਿਆ ਤੇ ਸਾਨੂੰ ਡੀਐਫਓ ਸਾਹਿਬ ਨੇ ਕਮਿਟਮੈਂਟ ਕੀਤਾ ਵੀ ਜਦੋਂ ਇਹ ਖਤਮ ਹੋ ਜਾਣ ਸਾਡੇ ਕੋਲ ਆਜੋ ਅਸੀਂ ਤੁਹਾਨੂੰ 15 1500 ਕਰਕੇ ਦੇ ਹੀ ਚਲਾਂਗੇ ਤੇ ਉਹਦੇ ਕੋਈ ਚਿੰਤਾ ਨਹੀਂ ਬਾਕੀ ਸਾਨੂੰ ਸਹਿਯੋਗ ਫੋਰੈਸਟ ਰੇਂਜ ਆਫੀਸਰ ਸਾਹਿਬ ਜਸਵੀਰ ਸਿੰਘ ਇਹਨਾਂ ਦਾ ਵੀ ਚੰਗਾ ਸਹਿਯੋਗ ਮਿਲਿਆ ਤੇ ਬਾਕੀ ਮੈਂ ਧੰਨਵਾਦੀ ਹਾਂ ਆਪਣੇ ਲਾਇਨਸਲਬ ਦੀ ਟੀਮ ਨੂੰ ਜਿਹੜੀ ਬਹੁਤ ਡੈਡੀਕੇਸ਼ਨ ਨਾਲ ਕੰਮ ਕਰਦੀ ਹੈ ਰਾਤ ਦਿਨ ਕਰ ਦਿੰਦੇ ਨੇ ਪਹਿਲਾਂ ਸਵੇਰੇ 9 ਵਜੇ ਦੀ ਤਿਆਰੀ ਸੀ ਫਿਰ ਐਮਐਲਏ ਸਾਹਿਬ ਲੇਟ ਹੋ ਗਏ ਤੋਂ ਉਹਨਾਂ ਦੇਖ ਲੋ ਸਾਰੇ ਕੰਮਕਾਰ ਛੱਡ ਕੇ ਅਸੀਂ ਲੱਗੇ ਹੋਏ ਹਾਂ ਤੇ ਆਸ ਕਰਦੇ ਹਾਂ ਵੀ ਇਸੇ ਕਮਿਟਮੈਂਟ ਨਾਲ ਇਸੇ ਡੈਡੀਕੇਸ਼ਨ ਨਾਲ ਅਸੀਂ ਇਸ ਕੰਮ ਨੂੰ ਸਿਰੇ ਚੜਾਵਾਂਗੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ। ਜਿਹੜੀ ਇੱਕ ਜਿਹੜੀ ਖਾਸ ਗੱਲ ਹੈ ਜੀ ਬੂਟੇ ਦਿੰਦੇ ਆ ਨਾਲ ਬੂਟਿਆਂ ਦੇ ਨਾਲ ਇਹ ਕੰਡੀਸ਼ਨ ਵੀ ਲਗਾਣੇ ਆ ਕਿ ਬੂਟੇ ਆ ਪਾਲਨੇ ਆ ਘਰ ਜਾ ਕੇ ਸਿੱਟਨੇ ਨਹੀਂ ਆ ਅਸੀਂ ਸਾਲ ਬਾਅਦ ਦੇਖਾਂਗੇ ਜਿਸ ਬੰਦੇ ਦੇ ਬੂਟੇ ਸਭ ਤੋਂ ਅੱਛੇ ਚੱਲੇ ਹੋਣਗੇ ਅਸੀਂ ਉਹਨੂੰ ਕਲੱਬ ਵਿੱਚ ਬੁਲਾ ਕੇ ਸਨਮਾਨ ਵੀ ਕਰਾਂਗੇ ਤਾਂ ਕਿ ਉਹਨਾਂ ਨੂੰ ਉਤਪ੍ਰੇਰਣ ਮਿਲੇ ਕਿ ਉਹ ਬੂਟੇ ਨੂੰ ਪਾਲਣ ਵੀ ਸਹੀ ਜਿਹੜਾ ਕਿ ਪਾਲਣਾ ਬਹੁਤ ਜ਼ਰੂਰੀ ਹੈ ਜੇ ਆਪਾਂ ਬੂਟਾ ਪਾਲਾਂਗੇ ਤੇ ਉਹ ਫਿਊਚਰ ਵਿੱਚ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਕਸੀਜਨ ਦੀ ਕਮੀ ਨਹੀਂ ਹੋਣ ਦੇਗਾ ਲੱਕੜ ਦੀ ਕਮੀ ਨਹੀਂ ਹੋਣ ਦੇਗਾ ਵਾਤਾਵਰਣ ਦੀ ਕਿੰਨੀ ਸ਼ੁੱਧੀ ਹੋਏਗੀ ਜਿਹੜੀ ਬਰਸਾਤਾਂ ਦੀ ਕਮੀ ਪੰਜਾਬ ਵਿੱਚ ਹੋ ਰਹੀ ਹੈ ਪੰਜ ਪੰਜਾਬ ਦੇ ਕਈ ਇਲਾਕੇ ਡੇਜ਼ਰਟ ਬਣ ਰਹੇ ਨੇ ਉਸ ਤੋਂ ਬਚਾ ਸਕਾਂਗੇ ਆਪਾਂ ਧੰਨਵਾਦ